ਬੱਲੇ ਬੱਲੇ ਬੱਲੇ, ਇੱਕ ਪਾਸੇ
ਬੱਲੇ, ਸਵਾਦ, ਸਵਾਦ, ਸਵਾਦ ਵੱਖਰਾ। ਮਨੀ ਤੇ ਜੀਵਨ, ਜੀਵਨ ਤੇ ਮਨੀ। ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਜਿਹੜੀ ਜਿੱਤੂ ਦਿੜਬੇ ਦੇ ਨਾਲ ਸੈਕੰਡ ਸੈਮੀਫਾਈਨਲ ਮੈਚ ਮੇਰੇ ਮਿੱਤਰੋ ਖੇਡੂਗੀ। ਜੀਵਨ ਪਾਉਂਦਾ ਰੇਡ, 4 ਸਾਲਾਂ ਬਾਅਦ ਪੰਜਾਬ ਦੀ ਧਰਤੀ ਤੇ ਪੁੱਜਿਆ, ਕਿਸਾਨੀ ਸੰਘਰਸ਼ ਦੇ ਵਿੱਚ ਵੀ ਨੌਜਵਾਨ ਦਾ ਵੱਡਾ ਰੋਲ ਰਿਹਾ। ਹੁਣ ਵੇਖਿਓ, ਹੁਣ ਸਵਾਦ ਆਊ, ਦੁਨੀਆ ਸਵਾਦ ਲੈ ਜੂ, ਲੈ ਜੂ, ਲੈ ਜੂ, ਲੈ ਜੂ। ਆਓ ਜੀਵਨ, ਆ ਕੁਝ ਹੀ ਦੇਖਣਾ ਚਾਹੁੰਦੇ ਸੀ।
ਫਿਰ ਤਾੜੀਆਂ ਵਾਲੇ ਕੀ ਖਿਆਲ ਹੈ? ਤਾੜੀ।
ਆ ਗਿਆ। ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਜ਼ਿਲ੍ਹੇ ਮੋਗੇ ਦੀ ਮਾਣੂਕੇ ਗਿੱਲ ਹੈ ਔਰ ਦੂਜੇ ਪਾਸੇ ਰੋਪੜ ਦੀ ਕਹਿੰਦੇ ਮੇਰੇ ਵੀਰੋ ਧਨੌਰੀਆ। ਆਓ ਜਾਂਦਾ ਮਾਣੂਕੇ ਵਾਲਾ, ਆਓ ਜਾਂਦਾ ਮਾਣੂਕੇ ਗਿੱਲ ਵਾਲਾ ਜੀਵਨ। ਸੁੱਖਾ ਧਾਲੀਵਾਲ ਜੀ ਸਾਈਡ ਤੇ, ਕਿਉਂਕਿ ਮੁੰਡੇ ਬੜੇ ਤੇਜ਼ ਐ। ਆ ਲੋਹੇ ਦਾ ਹੈ, ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿਹੜੇ ਪਾਸੇ ਕਿੱਧਰ ਨੂੰ ਜਾਣਾ ਹੈ। ਆਓ ਮੇਰੇ ਮਿੱਤਰੋ, ਜੀਵਨ ਦੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਗਈ ਰੇਡ। ਮਾਨਕੀ ਦਾ ਗੋਪੀ ਸਮਰਾਲੇ ਤੋਂ ਪੁੱਜਿਆ, ਨਾਲ ਕਹਿੰਦੇ ਮਨੀ ਧਨੌਰੀ ਜਾਰੀ। ਆਓ ਸਾਹਮਣੇ ਵੇਖਦਾ ਵੀ ਮਨੀ ਦੇ ਨਾਲ ਮੁਕਾਬਲਾ ਲੱਗਿਆ ਜੋਰ।
ਬੱਲੇ ਬੱਲੇ ਬੱਲੇ, ਇੱਕ ਪਾਸੇ
ਬੱਲੇ, ਸਵਾਦ, ਸਵਾਦ, ਸਵਾਦ ਵੱਖਰਾ। ਮਨੀ ਤੇ ਜੀਵਨ, ਜੀਵਨ ਤੇ ਮਨੀ।
ਓ ਫਿਰ ਸਵਾਦ।
ਓ ਚੱਕ ਰਾਮ ਸਿੰਘ ਵਾਲਿਓ, ਕੀ ਹਾਲ ਚਾਲ ਹੈ? ਸਵਾਦ ਆ ਗਿਆ ਹੈ। ਪਾਣੀ ਜੋ 5.5 ਲੱਖ ਦੀਆਂ ਮੇਰੇ ਵੀਰੋ ਤਿੰਨ ਕਬੱਡੀਆਂ ਪਾ ਕੇ ਜਿੱਤਣ ਵਾਲਾ ਵੱਡਾ ਪ੍ਰਾਈਜ਼। ਲਓ ਮਨੀ ਤੇ ਕਹਿੰਦੇ ਜੀਵਨ ਦੀ ਟੱਕਰ। ਲਓ ਜ਼ੋਰ, ਜ਼ੋਰ, ਆ ਟੱਕਰ ਵੇਖਣ ਯੋਗ ਹੈ। ਆ ਟੱਕਰ,
ਬੱਲੇ, ਬੱਲੇ, ਬੱਲੇ। ਬਠਿੰਡੇ ਵਾਲਿਓ, ਕੀ ਹਾਲ ਚਾਲ ਹੈ?
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
Maanuke Ale, ਤੁਹਾਨੂੰ ਵਧੀਆ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਨਵੀਂ ਟੀਮ ਹੈ, ਵੱਡੇ ਉਲਟ ਫੇਰ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਲਓ Jiwan Maanuke ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਮਾਣੂਕੇ ਗਿੱਲ ਵਾਲਾ ਜੀਵਨ। ਆਓ ਦੂਜੇ ਪਾਸੇ ਰਣੀਕੇ ਵਾਲਾ ਕਾਜੂ, ਮੁੰਡਾ ਆਸਟ੍ਰੇਲੀਆ ਤੋਂ ਪੁੱਜਿਆ, ਪਰ ਦੂਜੇ ਪਾਸੇ ਕੈਨੇਡਾ ਤੋਂ ਪੁੱਜਿਆ ਜੀਵਨ। ਜੀਵਨ ਦੀਆਂ ਬ੍ਰੇਕਾਂ ਵੀ ਬਹੁਤ ਹੈ, ਜੀਵਨ ਦੀ ਸਪੀਡ ਵੀ ਬਹੁਤ ਹੈ। ਫੇਰ ਆ ਗਿਆ ਹੈ ਮਾਣੂਕੇ ਗਿੱਲ ਵਾਲਾ ਜੀਵਨ, ਪਤਲੀ ਪਤੰਗ ਜਿਹਾ ਸਰੀਰ ਹੈ, ਦੁਨੀਆ ਅਜੂਬਾ ਕਹਿੰਦੀ ਹੈ। ਜਲਾਲ ਦੇ ਮੇਲੇ ਦੀ 20 ਮਾਰਚ ਭੱਜੀ ਆਉਂਦੀ ਹੈ। ਸਕਾਰਪੀਓ ਐਨ ਗੱਡੀ ਦਾ ਮਾਨ ਸਨਮਾਨ। ਲਓ ਸਾਹਮਣੇ ਇੱਕ ਪਾਸੇ ਗਗਨਦੀਪ ਸੱਤੀ, ਨਰਿੰਜਨ ਸਿੰਘ ਘੁਮਾਣ ਦਾ ਪੁੱਤਰ। ਆਓ ਦੇਖਦਾ ਵੀ ਤੇਜ਼ ਨੂੰ ਤੇਜ਼ ਟੱਕਰੂ।
ਆਹ ਟਰਨ ਜਿਹੜੀ ਲੈਂਦਾ ਨਾ ਜੀਵਨ ਹੈ, ਇਹ ਬੜੀ ਸੋਹਣੀ ਟਰਨ ਲੈਂਦਾ ਨੌਜਵਾਨ ਹੈ, ਜਿਹੜੇ ਕਬੱਡੀ ਦੇ ਜਾਣਕਾਰ ਬੈਠੇ।
ਕਹਿੰਦੇ ਜੀਵਨ ਫੇਰ ਆ ਗਿਆ। ਆਓ ਸਾਹਮਣੇ ਵੇਖਣਾ ਵੀ ਮੇਰੇ ਮਿੱਤਰੋ, ਮਾਣੂਕੇ ਦੀ ਧਰਤੀ ਹੈ, ਕਬੱਡੀ ਪਾਉਣ ਦੇ ਲਈ ਕਹਿੰਦੇ ਅਜੂਬਾ ਇਸ ਵੇਲੇ ਤਿਆਰ ਬਰ ਤਿਆਰ ਵਧਿਆ ਹੋਇਆ ਹੈ। ਆਓ ਟੱਕਰ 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 ਦਿੜਬੇ ਵਾਲੇ ਧਿਆਨੇ ਦੇ ਨਾਲ ਮੇਰੇ ਮਿੱਤਰੋ, ਤੇ ਨੰਬਰ ਕਹਿੰਦੇ ਧਾਵੀ ਆ ਬੁਲਟ ਆ ਗਿਆ। ਉੱਚਾ ਬੇਟ ਪਿੰਡ ਹੈ ਖੀਰਾਵਾਲ ਨੂੰ ਕਹਿੰਦੇ 20 ਮਾਰਚ ਨੂੰ ਕਹਿੰਦੇ ਵੱਡੀ ਗੱਡੀ ਦਿੱਤੀ ਜਾਣੀ ਹੈ ਮਿੱਤਰੋ।
ਜੀਵਨ ਦੇ ਲਈ ਲੱਖਾ ਬਾਈ ਐਡਮਿੰਟਨ ਤੋਂ ਸੁੱਖੇ ਧਾਲੀਵਾਲ ਦਾ ਦੋਸਤ ਚੇਚੇ ਤੌਰ ਤੇ ਸਾਡੇ ਭਰਾ ਪੁੱਜੇ ਹੋਏ ਐ, 2000 ਰੁਪਇਆ ਜੀਵਨ ਦੇ ਲਈ ਪੈਦਾ ਕਰਦੇ ਐ। ਬਹੁਤ ਬਹੁਤ ਧੰਨਵਾਦ ਲੱਖੇ ਬਾਈ ਹੁਣਾਂ ਦਾ, ਸੁੱਖਾ ਧਾਲੀਵਾਲ।
ਇੱਕ ਪਾਸੇ ਕਹਿੰਦੇ ਦਿੜਬੇ ਦਾ ਧੰਨ ਹੈ, ਦੂਜੇ ਪਾਸੇ ਦਿੜਬੇ ਦਾ ਜੱਸਾ, ਤੇ ਨਾਲ ਕਹਿੰਦੇ ਸੱਤੀ ਹੈ, ਤੇ ਨਾਲ ਕਹਿੰਦੇ ਰਣੀਕੇ ਦਾ ਕਾਜੂ ਹੈ। ਆਹ ਟੱਕਰ ਦਿੜਬੇ ਦੇ ਧੰਨ ਦੇ ਨਾਲ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਹੋ ਗਈ ਹੈ। ਇੱਕ ਪਾਸੇ ਅਜੂਬਾ, ਦੂਜੇ ਪਾਸੇ ਧੰਨ ਦਿੜਬੇ ਵਾਲਾ। ਇਸ ਲਈ ਮਾਰਦਾ ਹੈ ਡਾਜ ਗੱਭਰੂ, ਇਸ ਲਈ ਬੱਲੇ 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 ਬੱਲੇ। ਆਓ ਸਾਰਾ ਨੰਬਰ
ਆਓ ਜਾਂਦਾ, ਆਓ ਜਾਂਦਾ, ਆਓ ਜਾਂਦਾ ਹੈ, ਆਓ।